ਦਲਜੀਤ ਸਿੰਘ ਜੀ, ਇੱਕ ਵਿਵਾਦ ਕਾਫੀ ਜ਼ਿਆਦਾ ਉੱਭਰ ਕੇ ਸਾਹਮਣੇ ਆ ਰਿਹਾ ਹੈ Sunanda Sharma ਅਤੇ Pinky Dhaliwal ਨੂੰ ਲੈ ਕੇ। Sunanda Sharma ਜੋ Punjabi Singer ਹੈ, ਉਹਨਾਂ ਵੱਲੋਂ ਮਿਊਜ਼ਿਕ ਕੰਪਨੀ ਦੇ ਓਨਰ Pinky Dhaliwal ਤੇ ਕਾਫੀ ਵੱਡੇ ਇਲਜ਼ਾਮ ਲਗਾਏ ਨੇ, ਪੈਸੇ ਨੂੰ ਦੱਬਣ ਨੂੰ ਲੈ ਕੇ ਇਲਜ਼ਾਮ ਨੇ ਕਿ ਪੈਸੇ ਨਹੀਂ ਦਿੱਤੇ। ਇਸ ਦੇ ਨਾਲ ਹੀ ਹੋਰ ਕਈ ਤਰ੍ਹਾਂ ਦੇ ਉਹਨਾਂ ਨੇ ਇਲਜ਼ਾਮ ਲਗਾਏ ਨੇ Pinky Dhaliwal ਦੇ ਉੱਤੇ। ਜੋ ਲੋਕ ਉਹਨਾਂ ਨੂੰ ਜਾਣਦੇ ਨੇ, ਉਹ ਦੋ ਦੋ ਕਹਿ ਲਓ ਕਿ ਦੋ ਵੱਖਰੀਆਂ ਰਾਏ ਸਾਹਮਣੇ ਆ ਰਹੀਆਂ ਨੇ। ਕੁਝ ਲੋਕ Sunanda Sharma ਨੂੰ ਸਹੀ ਠਹਿਰਾ ਰਹੇ ਨੇ, ਕੁਝ Pinky Dhaliwal ਨੂੰ। ਕੀ ਲੱਗਦਾ ਕੌਣ ਸਹੀ ਤੇ ਕੌਣ ਗਲਤ ਇੱਥੇ ਜੀ?
ਦੇਖੋ, ਗੱਲ ਗੱਲ ਜਿਹੜੀ ਕੱਲੀ Pinky Dhaliwal ਜਾਂ ਫਿਰ Sunanda Sharma ਹੋਰਾਂ ਦੀ ਨਹੀਂ ਹੈ। ਇਸ ਤਰ੍ਹਾਂ ਦੇ ਵਿਵਾਦ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਉੱਭਰਦੇ ਰਹੇ ਆ। ਬਹੁਤ ਸਾਰੇ ਲੋਕ ਤੁਸੀਂ ਕਹਿੰਦੇ ਹੋਏ ਸੁਣੇ ਹੋਣੇ ਆ ਕਿ ਜਿਹੜੇ ਕਹਿੰਦੇ ਵੀ ਸਾਡੇ ਕੋਲੋਂ ਕੰਮ ਕਰਵਾ ਕੇ ਸਾਡੇ ਪੈਸੇ ਜਿਹੜੇ ਆ ਉਹ ਨਹੀਂ ਦਿੱਤੇ ਗਏ। ਬੜੇ ਰਾਈਟਰ ਜਿਹੜੇ ਹੁੰਦੇ ਨੇ, ਗੀਤਕਾਰ ਨੇ, ਉਹ ਇੰਟਰਵਿਊਜ਼ ਦੇ ਵਿੱਚ ਆ ਕੇ ਗੱਲ ਕਹਿੰਦੇ ਨੇ ਕਿ ਫਲਾਨੇ ਸਿੰਗਰ ਨੇ, ਕਲਾਕਾਰ ਨੇ ਸਾਡੇ ਪੈਸੇ ਮਾਰ ਲਏ, ਸਾਡੇ ਕਰਕੇ ਆ ਵੱਡਾ ਗਾਣਾ ਜਿਹੜਾ ਸੀ ਉਹ ਚੱਲਿਆ ਉਹਨਾਂ ਦਾ, ਸਾਡੇ ਕਰਕੇ ਉਹਨਾਂ ਦੀ ਲਾਈਫ ਬਣੀ ਹੈ, ਉਹਨਾਂ ਦਾ ਕੈਰੀਅਰ ਬਣਿਆ, ਪਰ ਸਾਨੂੰ ਸਾਡੀ ਮਿਹਨਤ ਦਾ ਮੁੱਲ ਜਿਹੜਾ ਨਹੀਂ ਮੋੜਿਆ ਗਿਆ। ਦਰਅਸਲ ਅਸਲ ਜਿਹੜਾ ਹੈਗਾ ਨਾ, ਮੈਂ ਤੁਹਾਨੂੰ ਅੱਜ ਇਹ ਇਹਦਾ ਕੀ ਕਹਿੰਦੇ ਹੁੰਦੇ ਆ, ਜੜ੍ਹ ਕਿੱਥੇ ਪਈ ਆ, ਮੈਂ ਤੁਹਾਨੂੰ ਉਹ ਦੱਸਣੀ ਚਾਹੁੰਦਾ। ਅਸਲ ਦੇ ਵਿੱਚ ਨਾ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇਹ ਧੱਕੇ, ਇਹ ਇਹ ਜਿਹੜਾ ਪੈਸੇ ਕੰਮ ਕਰਵਾ ਕੇ ਨਾ ਦੇਣਾ, ਇਹਦੀ ਜੜ੍ਹ ਇਹ ਹੈ ਕਿ ਸਾਡੇ ਵਿੱਚ ਪ੍ਰੋਫੈਸ਼ਨਲਿਜ਼ਮ ਦੀ ਕਮੀ ਹੈ ਪੰਜਾਬੀ ਇੰਡਸਟਰੀ ਦੇ ਵਿੱਚ। ਜਿਵੇਂ ਗੀਤਕਾਰ ਕਰ ਰਹੇ ਨੇ, ਇਹ ਜਦੋਂ ਫੀਲਡ ਦੇ ਵਿੱਚ ਨਹੀਂ ਹੁੰਦੇ, ਯਾਨੀ ਕਿ ਸਟਰਗਲ ਦੇ ਦਿਨਾਂ ਦੇ ਵਿੱਚ ਹੁੰਦੇ ਨੇ, ਉਸ ਵੇਲੇ ਇਹਨਾਂ ਦੇ ਕੋਲ ਇੱਕੋ ਇੱਕ ਇਹਨਾਂ ਦਾ ਚਾਅ ਹੁੰਦਾ, ਉਹ ਹਰ ਕਲਾਕਾਰ ਦਾ ਹੀ ਹੁੰਦਾ ਵੈਸੇ, ਡ੍ਰੀਮ ਹੁੰਦਾ ਕਿ ਕਿਤੇ ਕਾਸ਼ ਕੋਈ ਵੱਡਾ ਗਾਇਕ ਸਾਡਾ ਇਹ ਗੀਤ ਗਾ ਦੇਵੇ ਤੇ ਸਾਡਾ ਕੈਰੀਅਰ ਬਣ ਜਾਵੇ। ਕਲਾਕਾਰਾਂ ਦਾ ਇਹ ਹੁੰਦਾ ਕਿ ਸਾਡਾ ਕੋਈ ਗਾਣਾ ਚੱਲ ਜਾਵੇ ਤੇ ਸਾਡਾ ਕੈਰੀਅਰ ਬਣ ਜਾਵੇ। ਸੋ ਇਸ ਜੱਦੋ-ਜਹਿਦ ਦੇ ਵਿੱਚ ਉਹ ਫਿਰ ਕੰਪਨੀਆਂ ਦੀ ਅੱਖ ਦੇ ਵਿੱਚ ਆਉਂਦੇ ਨੇ। ਕੰਪਨੀਆਂ ਆਲਰੇਡੀ ਜਿਹੜੀਆਂ ਸਟੈਬਲਿਸ਼ ਕੰਪਨੀਆਂ ਹੁੰਦੀਆਂ, ਮਿਊਜ਼ਿਕ ਕੰਪਨੀਆਂ ਹੁੰਦੀਆਂ, ਸੋ ਉਹ ਇਹ ਨਹੀਂ ਹੈ ਕਿ ਉਹ ਸਹੀ ਹੁੰਦੀਆਂ ਤੇ ਗਲਤ ਹੁੰਦੀਆਂ। ਮੈਂ ਸਾਰੀ ਗੱਲ ਤੁਹਾਨੂੰ ਦੱਸ ਦੇਣੀ ਹੈ ਕਿ ਕਸੂਰ ਕਿੱਥੇ ਹੈ, ਗਲਤੀ ਕਿੱਥੇ ਜਾ ਕੇ ਹੁੰਦੀ ਹੈ। ਮਿਊਜ਼ਿਕ ਕੰਪਨੀਆਂ ਜਿਹੜੀਆਂ ਹੁੰਦੀਆਂ ਉਹ ਫਿਰ ਐਸੇ ਜਿਹੜੇ ਨਵੇਂ ਸਿੰਗਰ ਹੁੰਦੇ ਆ ਉਹਨਾਂ ਨੂੰ ਲਾਂਚ ਕਰਨ ਦੀ ਜ਼ਿੰਮੇਵਾਰੀ ਲੈ ਲੈਂਦੀਆਂ। ਜਦੋਂ ਇਹ ਉਹਨਾਂ ਨੂੰ ਮਿਲਦੇ ਆ ਜਾ ਕੇ ਕਿ ਭਾਈ ਅਸੀਂ ਇਸ ਤਰ੍ਹਾਂ ਗਾ ਸਕਦੇ ਹਾਂ, ਆਹ ਸਾਡੇ ਗਾਣੇ ਨੇ, ਜੇਕਰ ਤੁਸੀਂ ਸਾਡਾ ਗਾਣਾ ਰਿਲੀਜ਼ ਕਰ ਦਿਓ ਤੇ ਵਗੈਰਾ ਵਗੈਰਾ। ਸੋ ਕੰਪਨੀਆਂ ਫਿਰ ਕਈ ਵਾਰ ਜਿਹੜੀਆਂ ਹੈਗੀਆਂ ਉਹ ਡਿਸਐਗਰੀ ਹੁੰਦੀਆਂ, ਪਰ ਕਈ ਵਾਰ ਉਹ ਫਿਰ ਐਗਰੀ ਕਰ ਜਾਂਦੀਆਂ ਜਦੋਂ ਉਹਨਾਂ ਨੂੰ ਲੱਗਦਾ ਕਿ ਇਹ ਗੀਤ ਚੱਲ ਸਕਦਾ ਤੇ ਕੰਪਨੀ ਮਾਲੋ ਮਾਲ ਹੋ ਸਕਦੀ ਹੈ, ਉਹਨਾਂ ਨੂੰ ਫਾਇਦਾ ਹੋ ਸਕਦਾ। ਬੇਸਿਕਲੀ ਆਹੀ ਕਹੀਏ ਆਪਾਂ ਵੀ ਕੰਪਨੀ ਜਦੋਂ ਆਪਣਾ ਫਾਇਦਾ ਦੇਖਦੀ ਹੈ, ਫਿਰ ਉਹ ਇਹ ਨਵੇਂ ਜਿਹੜੇ ਸਿੰਗਰ ਹੁੰਦੇ ਨੇ, ਕਲਾਕਾਰ ਹੁੰਦੇ ਆ, ਉਹਨਾਂ ਨੂੰ ਸਾਈਨ ਕਰਦੇ ਆ। ਸੋ ਸਾਈਨ ਜਦੋਂ ਕਰਦੇ ਆ ਤੇ ਇੱਕ ਨਵੇਂ ਕਲਾਕਾਰ ਵਾਸਤੇ ਸਭ ਤੋਂ ਵੱਡੀ ਇਹ ਗੱਲ ਹੁੰਦੀ ਹੈ ਕਿ ਬਿਨਾਂ ਜੇਬ ਚੋਂ ਇੱਕ ਪੈਸਾ ਵੀ ਖਰਚਿਆਂ ਉਹਨਾਂ ਨੂੰ ਇੱਕ ਪਲੇਟਫਾਰਮ ਮਿਲ ਰਿਹਾ, ਉਹਨਾਂ ਦੀ ਕੈਸੇਟ ਜਾਂ ਉਹਨਾਂ ਦਾ ਗਾਣਾ ਰਿਲੀਜ਼ ਹੋ ਰਿਹਾ। ਉਸ ਤੋਂ ਬਾਅਦ ਕੀ ਹੈ ਕਿ ਉਹਦੀ ਪ੍ਰਮੋਸ਼ਨ ਹੋ ਰਹੀ ਹੈ ਵੱਡੇ ਪੱਧਰ ਦੇ ਉੱਤੇ। ਸੋ ਇਹ ਸਭ ਕੁਝ ਜਿਹੜਾ ਜਦੋਂ ਸੋਚਦਾ ਹੈ ਨਵਾਂ ਕਲਾਕਾਰ, ਨਵਾਂ ਜਿਹੜਾ ਹੁੰਦਾ ਹੈ ਆਰਟਿਸਟ, ਜਿਹੜਾ ਇਸ ਫੀਲਡ ਦੇ ਵਿੱਚ ਆਉਣ ਲਈ ਜਦੋਜਹਿਦ ਕਰ ਰਿਹਾ ਬਹੁਤ ਦੇਰ ਤੋਂ, ਸੋ ਉਹ ਕੀ ਕਰਦੇ ਨੇ ਫਿਰ ਜਿਹੜਾ ਕੰਟਰੈਕਟ ਕਰਦੀ ਹੈ ਕੰਪਨੀ, ਇੱਕ ਕੰਟਰੈਕਟ ਹੁੰਦਾ, ਜਿਹਦੇ ਵਿੱਚ ਕਲਾਕਾਰ ਨੂੰ ਕੰਪਨੀ ਬਾਉਂਡ ਕਰਦੀ ਹੈ। ਸੋ ਉਹ ਜਿਹੜਾ ਕੰਟਰੈਕਟ ਹੁੰਦਾ ਨਾ, ਉਹਦੇ ਵਿੱਚ ਬਹੁਤ ਸਾਰੀਆਂ ਟਰਮਸ ਹੁੰਦੀਆਂ ਨੇ, ਕੰਡੀਸ਼ਨਸ ਹੁੰਦੀਆਂ ਨੇ, ਜਿਹਦੇ ਉੱਤੇ ਫਿਰ ਕ- ਨਵੇਂ ਕਲਾਕਾਰ ਦੇ ਕੋਲੋਂ ਸਾਈਨ ਕਰਵਾਏ ਜਾਂਦੇ ਆ। ਉਹਨੂੰ ਕਿਹਾ ਜਾਂਦਾ ਕਿ ਭਾਈ ਪੜ੍ਹ ਤੇ ਸਾਈਨ ਕਰ ਦੇ। ਉਹ ਕਈ ਵਾਰ ਕੀ ਹੁੰਦਾ ਵੀ ਨਵਾਂ ਕਲਾਕਾਰ ਤੇ ਬਿਨਾਂ ਪੜ੍ਹਿਆਂ, ਬਿਨਾਂ ਸਭ ਕੁਝ ਦੇਖਿਆ, ਕਿਉਂਕਿ ਉਹਦਾ ਇੱਕ ਡ੍ਰੀਮ ਸੁਪਨਾ ਸੱਚ ਹੁੰਦਾ ਹੋਇਆ ਉਹਨੂੰ ਨਜ਼ਰ ਆ ਰਿਹਾ ਹੁੰਦਾ, ਤੇ ਉਹ ਬਿਨਾਂ ਪੜ੍ਹਿਆਂ ਉਹਦੇ ਉੱਤੇ ਸਾਈਨ ਕਰ ਦਿੰਦਾ। ਸਾਈਨ ਕਰਨ ਤੋਂ ਬਾਅਦ ਜਦੋਂ ਗਾਣਾ ਲਾਂਚ ਹੋ ਗਿਆ, ਕਲਾਕਾਰ ਦੀ ਚੜ੍ਹਾਈ ਹੋ ਜਾਂਦੀ ਹੈ, ਤੇ ਉਹ ਫਿਰ ਇੱਕ ਸਟੇਜ ਤੋਂ ਉਹ ਸਟੇਜ ਤੱਕ ਆ ਜਾਂਦਾ ਜਿੱਥੇ ਉਹਨੂੰ ਲੱਗਣ ਲੱਗ ਪੈਂਦਾ ਕਿ ਮੈਂ ਭਾਈ ਆਰਟਿਸਟ ਹਾਂ, ਮੈਂ ਵੱਡਾ ਬੰਦਾ, ਲੋਕ ਮੇਰੇ ਨਾਲ ਫੋਟੋਆਂ ਖਿਚਾਉਂਦੇ ਨੇ ਤੇ ਮੇਰਾ ਨਾਮ ਚੱਲਦਾ ਹੈ, ਦੁਨੀਆ ਦੇ ਵਿੱਚ ਉਹਦੀ ਫੈਨ ਫੋਲੋਇੰਗ ਵੱਧ ਜਾਂਦੀ ਹੈ। ਸੋ ਉਸ ਤੋਂ ਬਾਅਦ ਕੀ ਹੁੰਦਾ ਫਿਰ, ਇਹ ਜਿਹੜੇ ਕ- ਅ, ਜਿਹੜੇ ਕੰਟਰੈਕਟ ਹੁੰਦੇ ਨੇ, ਇਹ ਇਹ ਘੱਟੋ ਘੱਟ ਵੀ ਆਪਾਂ ਲਾ ਕੇ ਚੱਲੀਏ ਪੰਜ ਪੰਜ ਸਾਲ ਦੇ ਕੰਟਰੈਕਟ ਕੀਤੇ ਹੁੰਦੇ ਆ, ਜਿਹਦੇ ਵਿੱਚ ਕੰਪਨੀ ਨੇ ਕੁਝ ਸ਼ਰਤਾਂ ਮਨਵਾਈਆਂ ਹੁੰਦੀਆਂ, ਕੁਝ ਜਿਹੜੇ ਹੱਕ ਨੇ ਉਹ ਸਿੰਗਰ ਨੂੰ, ਕਲਾਕਾਰ ਨੂੰ ਦਿੱਤੇ ਹੁੰਦੇ ਆ, ਬਹੁਤੇ ਹੱਕ, ਬਹੁਤੇ ਰਾਈਟਸ ਜਿਹੜੇ ਨੇ ਕਲਾਕਾਰ ਦੇ ਉਹ ਆਪਣੇ ਆਪਣੇ ਪੱਖੀ ਭੁਗਤਾਏ ਹੁੰਦੇ ਆ ਕੰਪਨੀਆਂ ਵੱਲੋਂ। ਜਿਵੇਂ ਕਿ ਅ, ਤੁਸੀਂ ਲਾਈਵ ਸ਼ੋਜ਼ ਨਹੀਂ ਕਰ ਸਕਦੇ ਆਪਣੀ ਮਰਜ਼ੀ ਦੇ ਨਾਲ, ਕੰਪਨੀ ਥਰੂ ਤੁਹਾਨੂੰ ਲਾਈਵ ਸ਼ੋਅ ਕਰਨੇ ਪੈਣਗੇ। ਕੰਪਨੀ ਜਿੰਨੇ ਪੈਸੇ ਅੱਗਿਓਂ ਪਾਰਟੀ ਕੋਲੋਂ ਲਏਗੀ, ਉਹਦੇ ਵਿੱਚੋਂ ਤੁਹਾਡਾ ਤੀਹ ਪਰਸੈਂਟ, ਵੀਹ ਪਰਸੈਂਟ ਹੈ ਜਾਂ ਫਿਰ ਦਸ ਪਰਸੈਂਟ ਹੈ, ਨੱਬੇ ਪਰਸੈਂਟ ਕੰਪਨੀ ਰੱਖੇਗੀ ਜਾਂ ਫਿਰ ਪੰਜਾਹ ਪਰਸੈਂਟ, ਮੈਂ ਐਗਜ਼ਾਮਪਲ ਦੇ ਤੌਰ ਤੇ ਗੱਲ ਕਰ ਰਿਹਾ ਹਾਂ ਨਾ। ਸੋ ਇਸ ਤਰੀਕੇ ਦੀਆਂ ਕੰਡੀਸ਼ਨਸ ਹੁੰਦੀਆਂ। ਫਿਰ ਤੁਹਾਡੀਆਂ ਇੰਨੀਆਂ ਐਲਬਮਸ ਕੀਤੀਆਂ ਜਾਣਗੀਆਂ, ਉਹਦਾ ਰੈਵਨਿਊ ਇੰਨਾ ਸਾਡੇ ਕੋਲ ਆਏਗਾ ਕੰਪਨੀ ਕੋਲ, ਤੇ ਦਸ ਪਰਸੈਂਟ, ਵੀਹ, ਤੀਹ, ਚਾਲੀ ਪਰਸੈਂਟ ਤੁਹਾਨੂੰ ਦਿੱਤਾ ਜਾਏਗਾ, ਬਾਕੀ ਸਾਰਾ ਕੰਪਨੀ ਲਏਗੀ। ਸੋ ਜਾਂ ਤੁਹਾਨੂੰ ਉੱਕਾ ਮੁੱਕਾ ਇੱਕ ਕੈਸਟ ਦਾ ਇੰਨਾ ਪੈਸਾ, ਇੱਕ ਐਲਬਮ ਦਾ ਇੰਨਾ ਪੈਸਾ ਜਿਹੜਾ ਹੈਗਾ ਦਿੱਤਾ ਜਾਵੇਗਾ, ਜਾਂ ਇੰਨੇ ਇੱਕ ਗਾਣੇ ਦੇ ਦਿੱਤੇ ਜਾਣਗੇ, ਬਾਕੀ ਉਹਦੇ ਤੋਂ ਜਿੰਨੀ ਕਮਾਈ ਹੁੰਦੀ ਹੈ ਉਹ ਸਾਡੀ ਹੋਏਗੀ। ਵਿਦੇਸ਼ੀ ਦੌਰੇ ਤੇ ਜਾਣਾ ਹੈ ਤੇ ਉਹ ਸਾਡੇ ਥਰੂ ਤੁਸੀਂ ਜਾਣਾ ਹੈ, ਉੱਥੇ ਜਾ ਕੇ ਜਿੰਨੇ ਵੀ ਤੁਸੀਂ ਕਨਸਰਟ ਕਰਨੇ, ਇਵੈਂਟ ਕਰਨੇ ਆ, ਉਹ ਸਾਡੀ ਕੰਪਨੀ ਦੇ ਥਰੂ ਹੋਣਗੇ। ਉੱਥੋਂ ਜਿੰਨਾ ਵੀ ਮਾਲ ਬਣਦਾ ਹੈ, ਪੈਸਾ ਬਣਦਾ ਹੈ, ਤੇ ਉਹ ਸਾਰਾ ਜਿਹੜਾ ਕੰਪਨੀ ਕੋਲ ਆਏਗਾ ਤੇ ਤੁਹਾਨੂੰ ਇੰਨੇ ਕੁ ਪੈਸੇ ਜਿਹੜੇ ਉਹ ਦਿੱਤੇ ਜਾਣਗੇ। ਮਤਲਬ ਹੋਰ ਵੀ ਇਹਦੇ ਵਿੱਚ ਆਪਾਂ ਕਹੀਏ ਵੀ ਬਹੁਤ ਸਾਰੀਆਂ ਸ਼ਰਤਾਂ, ਰੂਲਸ ਐਂਡ ਰੈਗੂਲੇਸ਼ਨ ਦੇ ਹਿਸਾਬ ਦੇ ਨਾਲ ਉਹਨਾਂ ਨੇ ਬਣਾਇਆ ਹੁੰਦਾ। ਤੇ ਤੁਸੀਂ ਇੱਥੇ ਇੱਕ ਗੱਲ ਜਿਹੜੀ ਹੈ ਉਹ ਉਹ ਧਿਆਨ 'ਚ ਰੱਖੋ ਕਿ ਜਦੋਂ ਕੰਪਨੀ ਐਗਰੀਮੈਂਟ ਕਰਦੀ ਹੈ ਤੁਹਾਡੇ ਨਾਲ, ਤੇ ਜ਼ਾਹਰ ਜਿਹੀ ਗੱਲ ਹੈ ਕਿ ਕੰਪਨੀ ਨੇ ਬਹੁਤੀਆਂ ਜਿਹੜੀਆਂ ਵਿੱਚ ਸ਼ਰਤਾਂ ਨੇ ਉਹ ਆਪਣੇ ਪੱਖ ਦੀਆਂ ਹੀ ਰੱਖੀਆਂ ਹੁੰਦੀਆਂ, ਕਲਾਕਾਰ ਦੇ ਪੱਖ ਦੀਆਂ ਬਹੁਤ ਘੱਟ ਹੁੰਦੀਆਂ। ਪਰ ਫਿਰ ਕਲਾਕਾਰ ਜਿਹੜਾ ਨਵਾਂ ਹੁੰਦਾ, ਉਹਨੂੰ ਮੈਂ ਜਿਵੇਂ ਪਹਿਲਾਂ ਕਿਹਾ ਕਿ ਉਹਨੂੰ ਇਹੀ ਹੁੰਦਾ ਕਿ ਭਾਈ ਸਾਈਨ ਕਰੋ ਤੇ ਘੱਟੋ ਘੱਟ ਸਾਡੀ ਕੈਸਟ ਆ ਰਹੀ ਹੈ, ਪੈਸਾ ਸਾਡੇ ਕੋਲ ਨਹੀਂ ਹੈਗਾ ਤੇ ਆਪਾਂ ਅ, ਘੱਟੋ ਘੱਟ ਮਸ਼ਹੂਰ ਹੋ ਰਹੇ ਹਾਂ। ਸੋ ਫਿਰ ਉਹੀ ਗੱਲ ਮੈਂ ਉੱਥੇ ਆ ਜਾਂਦਾ ਕਿ ਜਦੋਂ ਕਲਾਕਾਰ ਮਸ਼ਹੂਰ ਹੋ ਜਾਂਦਾ, ਫਿਰ ਉਹਨੂੰ ਤੰਗੀ ਮਹਿਸੂਸ ਹੋਣ ਲੱਗ ਪੈਂਦੀ ਹੈ ਉਸ ਕੰਟਰੈਕਟ ਦੇ ਵਿੱਚ, ਉਹ ਉਹ ਬੰਦਸ਼ਾਂ ਦੇ ਵਿੱਚ, ਕਿਉਂ ਕਿਉਂਕਿ ਜਦੋਂ ਤੁਹਾਨੂੰ ਕੰਪਨੀ ਚਲਾ ਰਹੀ ਹੁੰਦੀ ਹੈ, ਕੰਪਨੀ ਨੇ ਤੁਹਾਨੂੰ ਕਹਿਣਾ ਆਹ ਤੁਸੀਂ ਕਰਨਾ, ਆਹ ਨਹੀਂ ਕਰਨਾ, ਇਸ ਤਰ੍ਹਾਂ ਕਰ ਸਕਦੇ ਹੋ, ਇਸ ਤਰ੍ਹਾਂ ਨਹੀਂ ਕਰ ਸਕਦੇ। ਸੋ ਫਿਰ ਉਹ ਜਿਹੜਾ ਕਲਾਕਾਰ ਹੈ ਜਿਹਦੀ ਫੈਨ ਫੋਲੋਇੰਗ ਵੱਧ ਗਈ ਹੁੰਦੀ ਹੈ, ਜਿਹਨੂੰ ਹਰ ਪਾਸਿਓਂ ਅਟੈਂਸ਼ਨ ਮਿਲ ਰਹੀ ਹੁੰਦੀ ਹੈ ਲੋਕਾਂ ਦੀ, ਲੋਕ ਕਾਲਸ ਕਰ ਰਹੇ ਹੁੰਦੇ ਆ, ਸੋਸ਼ਲ ਮੀਡੀਆ ਰਾਹੀਂ ਉਹਨਾਂ ਨੂੰ ਕਿਹਾ ਜਾ ਰਿਹਾ ਹੁੰਦਾ ਕਿ ਤੁਸੀਂ ਮਤਲਬ ਕਿ ਅ, ਬਹੁਤ ਵੱਡੇ ਕਲਾਕਾਰ ਹੋ, ਤੁਹਾਡੇ ਅਸੀਂ ਫੈਨ ਆ ਵਗੈਰਾ ਵਗੈਰਾ। ਜਦੋਂ ਇੱਕ ਫੀਲ ਜਿਹੜੀ ਆ ਜਾਂਦੀ ਹੈ ਬੰਦੇ ਵਿੱਚ, ਫਿਰ ਉਹ ਕੰਪਨੀ ਦਾ ਕੰਟਰੈਕਟ ਜਿਹੜਾ ਹੈਗਾ ਉਹ ਮਾੜਾ ਲੱਗਣ ਲੱਗ ਪੈਂਦਾ।
ਸੋ ਫਿਰ ਜਿਹੜੇ ਕਲਾਕਾਰ ਨੇ ਉਹ ਬਾਗੀ ਹੋਣ ਨੂੰ ਫਿਰਦੇ ਆ, ਫਿਰ ਉਹ ਰਾਹ ਲੱਭਦੇ ਆ ਕਿ ਕਿਵੇਂ ਕਾਨੂੰਨਨ ਤਰੀਕੇ ਦੇ ਨਾਲ ਇਹਦੇ ਵਿੱਚੋਂ ਕੰਟਰੈਕਟ ਚੋਂ ਬਾਹਰ ਨਿਕਲਿਆ ਜਾਵੇ। ਕਈ ਵਿਚਾਰੇ ਇਸ ਤਰ੍ਹਾਂ ਦੇ ਹੁੰਦੇ ਆ, ਵਿਚਾਰੇ ਸ਼ਬਦ ਮੈਂ ਤਾਂ ਕਹਿ ਰਿਹਾ ਵੀ ਪਹਿਲਾਂ ਭੁੱਲ ਭੁਲੇਖੇ ਸਾਈਨ ਕਰ ਦਿੰਦੇ ਆ, ਫਿਰ ਬਾਅਦ ਚ ਫਸ ਜਾਂਦੇ ਆ। ਤੇ ਫਿਰ ਕੀ ਹੁੰਦਾ, ਫਿਰ ਕਈ ਕਈ ਵਿਚਾਰੇ ਐਸੇ ਹੁੰਦੇ ਜਿਹੜੇ ਫਿਰ ਪੰਜ ਪੰਜ ਸਾਲ ਦਾ ਕੰਟਰੈਕਟ, ਦਸ ਦਸ ਸਾਲ ਦਾ ਕੰਟਰੈਕਟ ਕੱਢ ਦਿੰਦੇ ਆ ਕੰਪਨੀਆਂ ਦੇ ਨਾਲ, ਤੇ ਉਹਦੇ ਵਿੱਚ ਉਹਨਾਂ ਦਾ ਕਈ ਵਾਰੀ ਘਾਟਾ ਹੋ ਜਾਂਦਾ, ਕਈ ਵਾਰੀ ਵਾਧਾ ਹੋ ਜਾਂਦਾ। ਜੇ ਤਾਂ ਕੰਪਨੀ ਵਧੀਆ ਤਰੀਕੇ ਦੇ ਨਾਲ ਉਹ ਚਲਾਉਂਦੀ ਰਹਿੰਦੀ ਹੈ ਤਾਂ ਫਿਰ ਉਹ ਕਲਾਕਾਰ ਜਿਹੜਾ ਹੈਗਾ ਬਹੁਤ ਵੱਡਾ ਬਣ ਜਾਂਦਾ। ਪਰ ਫਿਰ ਜ਼ਿਆਦਾਤਰ ਕੀ ਹੁੰਦਾ ਹੈ ਕਿ ਕੰਪਨੀਆਂ ਆਪਣੇ ਤਰੀਕੇ ਨਾਲ ਉਹ ਦੇਖਦੀਆਂ ਵੀ ਸਾਨੂੰ ਫਾਇਦਾ ਕਿੱਧਰੋਂ ਹੋ ਰਿਹਾ, ਇਹਦੀ ਐਲਬਮ ਕਰਨ ਦੇ ਵਿੱਚ ਫਾਇਦਾ ਹੋ ਰਿਹਾ ਜਾਂ ਇਹਦੇ ਲਾਈਵ ਸ਼ੋਜ਼ ਦੇ ਵਿੱਚ ਫਾਇਦਾ ਹੋ ਰਿਹਾ। ਸੋ ਜਿੱਧਰੋਂ ਫਾਇਦਾ ਹੋ ਰਿਹਾ ਹੋਵੇ ਕੰਪਨੀ ਫਿਰ ਉਹ ਕੰਮ ਕਰਦੀ ਹੈ ਜਿਹਦੇ ਨਾਲ ਫਿਰ ਕਲਾਕਾਰ ਦਾ ਨਾਮ ਘੱਟ ਵੱਡਾ ਹੁੰਦਾ ਪਰ ਕੰਪਨੀ ਨੂੰ ਪੈਸਾ ਜ਼ਿਆਦਾ ਬਣਦਾ ਹੁੰਦਾ। ਉਹਦੇ ਨਾਲ ਕੀ ਹੁੰਦਾ, ਫਿਰ ਕੰਪਨੀਆਂ ਕੰਟਰੈਕਟ ਦੇ ਵਿੱਚ ਫਸਾ ਕੇ ਫਸਾ ਕੇ ਮੈਂ ਤਾਂ ਕਹਿ ਰਿਹਾ ਕਿਉਂਕਿ ਉਹ ਬੰਦਾ ਫਸਿਆ ਹੁੰਦਾ, ਵੈਸੇ ਇਹਦੇ ਵਿੱਚ ਕੋਈ ਗਲਤ ਨਹੀਂ ਹੈ ਕਿਉਂਕਿ ਤੁਸੀਂ ਸਾਈਨ ਕੀਤੇ ਹੋਏ ਆ। ਸੋ ਫਿਰ ਕੰਪਨੀਆਂ ਕੀ ਕਰਦੀਆਂ, ਉਹ ਆਪਣੇ ਲਾਹੇ ਦੇ ਲਈ ਕਲਾਕਾਰ ਨੂੰ ਵਰਤਦੀਆਂ ਨੇ। ਕਲਾਕਾਰ ਵਰਤਿਆ ਜਾਂਦਾ ਪਰ ਉਹਦਾ ਨਾਮ ਨਹੀਂ ਬਣਦਾ। ਫਿਰ ਪੰਜ ਸਾਲ ਦਸ ਸਾਲ ਦੇ ਵਿੱਚ ਜਿੰਨੀ ਦੇਰ ਉਹਦਾ ਟਾਈਮ ਪੀਰੀਅਡ ਹੁੰਦਾ, ਹੁਣ ਇੱਕ ਕਲਾਕਾਰ ਆ ਨਾ, ਉਹਦਾ ਇੱਕ ਪੀਰੀਅਡ ਹੁੰਦਾ, ਮਤਲਬ ਕਿ ਤੁਸੀਂ ਦੇਖੋ ਵੀ ਹਰ ਸਾਲ ਜਿਹੜੀ ਹੈ ਮਿਊਜ਼ਿਕ ਦਾ ਟੇਸਟ ਚੇਂਜ ਹੋ ਰਿਹਾ, ਜਿਹੜੀ ਗੀਤਕਾਰੀ ਹੈ ਉਹਦਾ ਟੇਸਟ ਚੇਂਜ ਹੋ ਰਿਹਾ, ਕਲਾਕਾਰਾਂ ਦੀ ਸਿੰਗਰਸ ਜਿਹੜੇ ਨੇ ਉਹ ਆ ਕੇ ਨਵੇਂ ਜਾ ਰਹੇ ਨੇ। ਸੋ ਜੇ ਅੱਜ ਕੋਈ ਸਿੰਗਰ ਮੰਨ ਲਓ ਵੀਹ ਸੌ ਪੱਚੀ ਦੇ ਵਿੱਚ ਕੋਈ ਸਿੰਗਰ ਜਿਹੜਾ ਹੈਗਾ ਕਿਸੇ ਕੰਪਨੀ ਦੇ ਨਾਲ ਕੰਟਰੈਕਟ ਦੇ ਵਿੱਚ ਆਉਂਦਾ, ਉਹਦਾ ਇੱਕ ਗਾਣਾ ਜਿਹੜਾ ਹੈਗਾ ਉਹ ਵਧੀਆ ਚੱਲ ਗਿਆ, ਉਸ ਤੋਂ ਬਾਅਦ ਕੰਪਨੀ ਜਿਹੜੀ ਹੈ ਉਹ ਸੋਚਦੀ ਹੈ ਵੀ ਇਹਦੇ ਲਾਈਵ ਸ਼ੋਜ਼ ਦੇ ਵਿੱਚ ਸਾਨੂੰ ਫਾਇਦਾ, ਇਹਦੀ ਐਲਬਮਸ ਹੋਰ ਨਾ ਕਢਵਾਈਏ। ਤਾਂ ਫਿਰ ਉਹ ਕੰਪ ਜਿਹੜਾ ਕਲਾਕਾਰ ਹੈ ਉਹ ਆਪਣੇ ਤੌਰ ਤੇ ਤਾਂ ਐਲਬਮ ਕਰ ਨਹੀਂ ਸਕਦਾ, ਆਪਣੇ ਤੌਰ ਤੇ ਆਜ਼ਾਦ ਉਹ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕਰ ਸਕਦਾ। ਸੋ ਕੰਪਨੀ ਜਦੋਂ ਕਵੇਗੀ ਉਦੋਂ ਹੀ ਉਹ ਕੰਮ ਕਰ ਰਿਹਾ ਕਰੇਗਾ, ਅਦਰਵਾਈਜ਼ ਉਹ ਘਰ ਦੇ ਵਿੱਚ ਬੈਠਾ ਹੋਇਆ ਤੇ ਉਹਦੀ ਜ਼ਿੰਦਗੀ ਦੇ ਉਹ ਪੰਜ ਕੀਮਤੀ ਸਾਲ ਜਿਹਦੇ ਵਿੱਚ ਉਹਨੇ ਲੋਕਾਂ ਦੇ ਵਿੱਚ ਛਾ ਜਾਣਾ ਸੀ, ਹੋ ਸਕਦਾ ਬਹੁਤ ਵੱਡਾ ਕਲਾਕਾਰ ਬਣ ਜਾਂਦਾ, ਪਰ ਉਹ ਨਹੀਂ ਬਣਦਾ ਕਿਉਂਕਿ ਕੰਪਨੀ ਦੇ ਆਦੇਸ਼ਾਂ ਦੇ ਮੁਤਾਬਕ ਹੀ ਉਹਨੂੰ ਚੱਲਣਾ ਪੈਣਾ। ਤੇ ਫਿਰ ਕੀ ਹੁੰਦਾ, ਉਹ ਪੰਜ ਸਾਲ ਜ਼ਿੰਦਗੀ ਦੇ ਜਿਹੜੇ ਕੀਮਤੀ ਹੁੰਦੇ ਨੇ, ਜਿਹੜੇ ਪੀਕ ਦੇ ਹੁੰਦੇ ਆ, ਉਹ ਗਵਾਚ ਜਾਂਦੇ ਆ। ਫਿਰ ਜਦੋਂ ਕੰਟਰੈਕਟ ਟੁੱਟਦਾ, ਉਹ ਕਲਾਕਾਰ ਕੋਸ਼ਿਸ਼ ਕਰਦਾ ਕਿ ਹੁਣ ਮੈਂ ਆਪਣੇ ਸਿਰ ਤੇ ਜਾਂ ਕਿਸੇ ਹੋਰ ਕੰਪਨੀ ਦੇ ਸਿਰ ਤੇ ਦੁਬਾਰਾ ਆਵਾਂ, ਤਾਂ ਉਹਦਾ ਉਹ ਟਾਈਮ ਜਿਹੜਾ ਹੈਗਾ ਉਹ ਲੰਘ ਚੁੱਕਿਆ ਹੁੰਦਾ। ਸੋ ਇਹ ਗੱਲਾਂ ਜਿਹੜੀਆਂ ਮੋਟੀਆਂ-ਮੋਟੀਆਂ ਮੈਂ ਤੁਹਾਨੂੰ ਦੱਸ ਰਿਹਾ ਕਿ ਕਲਾਕਾਰ ਨੂੰ ਕਿਹਦੇ ਵਿੱਚ ਨੁਕਸਾਨ ਹੁੰਦਾ, ਕੰਪਨੀ ਨੂੰ ਕਿਹਦੇ ਵਿੱਚ ਫਾਇਦਾ ਹੁੰਦਾ, ਜਾਂ ਫਿਰ ਜਿਹੜੀ ਜਿਹੜਾ ਕਲਾਕਾਰ ਨਵਾਂ ਹੈਗਾ ਜਿਹਦੇ ਕੋਲ ਇੱਕ ਵੀ ਪੈਸਾ ਨਹੀਂ ਹੈ, ਉਹ ਕਹਿੰਦਾ ਕਿ ਕੋਈ ਕੰਪਨੀ ਮੇਰਾ ਹੱਥ ਪੱਲਾ ਫੜੇ ਤੇ ਮੇਰੀ ਕੈਸਟ ਕਢਾ ਦੇਵੇ, ਮੇਰੀ ਐਲਬਮ ਕਢਾ ਦੇਵੇ ਜਾਂ ਇੱਕ ਗਾਣਾ ਕਢਾ ਦੇਵੇ। ਸੋ ਫਿਰ ਉਹ ਫਸ ਕੇ ਉਹ ਫਿਰ ਕੰਟਰੈਕਟ ਦੇ ਵਿੱਚ ਆ ਕੇ ਤੇ ਉਹਦੇ ਨਾਲ ਫਿਰ ਜਿਹੜਾ ਹੈਗਾ ਪੰਜ ਸਾਲ ਲਈ ਆ ਵਤੀਰਾ ਜਿਹੜਾ ਹੈਗਾ ਹੁੰਦਾ। ਸੋ ਇਹਦੇ ਵਿੱਚ ਪ੍ਰੋਫੈਸ਼ਨਲਿਜ਼ਮ ਦੀ ਕਮੀ ਕਿਵੇਂ ਹੈ? ਪਹਿਲੀ ਗੱਲ ਕਿ ਤੁਹਾਡਾ ਜਿਹੜਾ ਇੱਕ ਕਰੇਜ਼ ਹੁੰਦਾ ਦਿਮਾਗ ਦੇ ਵਿੱਚ ਇੱਕ ਹੋਇਆ ਹੁੰਦਾ ਕਿ ਲਓ ਜੀ ਗਾਣਾ ਆ ਜਾਵੇ, ਜਿੱਦਾਂ ਮਰਜ਼ੀ ਆਵੇ, ਕੰਟਰੈਕਟ ਕਰਵਾਉਣਾ ਸਾਈਨ ਕਰਵਾ ਲਵੋ, ਉਹਦੇ ਵਿੱਚ ਤੁਸੀਂ ਪੜ੍ਹਦੇ ਨਹੀਂ। ਜੇ ਤੁਹਾਨੂੰ ਉਹ ਸ਼ਰਤਾਂ ਨਹੀਂ ਮਨਜ਼ੂਰ ਤਾਂ ਤੁਹਾਨੂੰ ਉਹਦੇ ਉੱਤੇ ਸਾਈਨ ਨਹੀਂ ਸੀ ਕਰਨੇ ਚਾਹੀਦੇ। ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਵਾਕਿਆ ਹੀ ਤੁਹਾਡੀ ਆਵਾਜ਼ ਦੇ ਵਿੱਚ ਜਾਦੂ ਹੈ, ਲੋਕ ਤੁਹਾਨੂੰ ਇੱਕ ਨਾ ਇੱਕ ਦਿਨ ਜਿਹੜਾ ਪਸੰਦ ਕਰਨਗੇ, ਤਾਂ ਫਿਰ ਤੁਸੀਂ ਕੰਪਨੀ ਦੇ ਅੱਗੇ ਆਪਣੀਆਂ ਸ਼ਰਤਾਂ ਵੀ ਰੱਖ ਸਕਦੇ ਹੋ। ਕੰਪਨੀ ਅਕਸਰ ਜਿਹੜੀ ਆ ਤੁਹਾਨੂੰ ਇਹ ਗੱਲ ਕਹਿੰਦੀ ਹੈ ਕਿ ਅਸੀਂ ਮੋਡੀਫਾਈ ਕਰ ਸਕਦੇ ਹਾਂ, ਮਤਲਬ ਉਹਨਾਂ ਦੀਆਂ ਸ਼ਰਤਾਂ ਜਿਹੜੀਆਂ ਹੁੰਦੀਆਂ ਨਾ, ਉਹ ਉਹਦੇ ਵਿੱਚ ਚੇਂਜਸ ਵੀ ਹੋ ਜਾਂਦੀਆਂ। ਜੇ ਤੁਹਾ- ਤੁਹਾਡੀ ਆਵਾਜ਼ ਦੇ ਵਿੱਚ ਦਮ ਹੋਵੇ, ਤੁਸੀਂ ਕੰਪਨੀ ਦੇ ਸਾਹਮਣੇ ਸ਼ਰਤਾਂ ਰੱਖਦੇ ਹੋ ਤਾਂ ਕੰਪਨੀ ਉਹ ਚੇਂਜ ਵੀ ਕਰ ਦਿੰਦੀ ਹੈ ਕਿ ਠੀਕ ਹੈ ਭਾਈ, ਇਹ ਗੱਲਾਂ ਜਿਹੜੀਆਂ ਤੁਹਾਡੀਆਂ ਅ, ਸਹੀ ਨੇ ਤੇ ਉਹ ਉਹਦੇ ਹਿਸਾਬ ਦੇ ਨਾਲ ਆਪਾਂ ਮਤਲਬ ਕਿ ਤੁਹਾਨੂੰ ਚੇਂਜ ਕਰ ਸਕਦੇ ਹਾਂ, ਯਾਨੀ ਕਿ ਕੁਛ ਹੱਕ ਜਿਹੜੇ ਤੁਹਾਡੇ ਹੱਕ ਦੇ ਵਿੱਚ ਅ, ਜਿਹੜੇ ਦੇ ਦੇਣੇ ਜਾਂ ਫਿਰ ਮਤਲਬ ਕੋਈ ਸ਼ਰਤਾਂ ਜਿਹੜੀਆਂ ਹੈਗੀਆਂ ਉਹ ਢਿੱਲੀਆਂ ਕਰ ਦੇਣੀਆਂ। ਸੋ ਫਿਰ ਉਹ ਕੰਪਨੀ ਉਸ ਤਰੀਕੇ ਦਾ ਜਿਹੜਾ ਕੰਟਰੈਕਟ ਤੁਹਾਡੇ ਨਾਲ ਕਰ ਲੈਂਦੀ ਹੈ। ਪਰ ਜਦੋਂ ਤੁਸੀਂ ਬਿਨਾਂ ਪੁੱਛਿਆਂ, ਬਿਨਾਂ ਗੱਲਬਾਤ ਕੀਤਿਆਂ ਸਾਈਨ ਕਰ ਲੈਂਦੇ ਹੋ ਤਾਂ ਫਿਰ ਉਹਦੇ ਵਿੱਚ ਕੋਈ ਵੀ ਰਾਹ ਨਹੀਂ ਹੁੰਦਾ। ਫਿਰ ਤੁਹਾਨੂੰ ਅ, ਕੋਈ ਵੀ ਮਤਲਬ ਕੀ ਹੈਗਾ ਕਿ ਕੋਈ ਵੀ ਦਾਅ ਪੇਚ ਜਿਹੜਾ ਉਹ ਬਚਾ ਨਹੀਂ ਸਕਦਾ ਹੁੰਦਾ, ਕਿਉਂਕਿ ਇਹ ਕਾਨੂੰਨਨ ਤੌਰ ਦੇ ਉੱਤੇ ਐਗਰੀਮੈਂਟ ਜਿਹੜਾ ਹੋਇਆ ਹੋਇਆ। ਜਦੋਂ ਤੁਸੀਂ ਬਾਹਰ ਜਾਂਦੇ ਹੋ, ਜਦੋਂ ਤੁਸੀਂ ਬਾਗੀ ਹੋਣ ਨੂੰ ਫਿਰਦੇ ਹੋ, ਤਾਂ ਫਿਰ ਅਗਲੇ ਤੁਹਾਨੂੰ ਸੰਮਣ ਕਰਦੇ ਆ। ਫਿਰ ਕੋਰਟ ਰਾਹੀਂ ਤੁਹਾਨੂੰ ਜਿਹੜੀਆਂ ਚਿੱਠੀਆਂ ਪੱਤਰ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਇਹ ਕੰਮ ਤੁਸੀਂ ਨਹੀਂ ਕਰ ਸਕਦੇ। ਉਹਦੇ ਵਿੱਚ ਵੀ ਕੈਰੀਅਰ ਜਿਹੜਾ ਹੈਗਾ ਉਹ ਬਰਬਾਦ ਹੋ ਜਾਂਦਾ, ਹੋ ਹੋ ਸਕਦਾ ਆ। ਹੁਣ ਇਹਦੇ ਵਿੱਚ ਤੁਸੀਂ ਦੇਖਿਆ ਹੋਣਾ ਇੱਕ ਵੱਡਾ ਪਿਛਲੇ ਸਮੇਂ ਦੇ ਵਿੱਚ ਝਗੜਾ ਚੱਲਦਾ ਰਿਹਾ ਹਸਨ ਮਾਣਕ ਹੋਰਾਂ ਦਾ। ਹਸਨ ਮਾਣਕ ਹੋਰਾਂ ਨੇ ਵੀ ਇਸੇ ਤਰੀਕੇ ਦੇ ਨਾਲ ਇੱਕ ਕੰਪਨੀ ਦੇ ਨਾਲ ਉਹ ਸਾਈਨ ਹੋਏ, ਉਸ ਤੋਂ ਬਾਅਦ ਕੰਪਨੀ ਆਪਣੇ ਤਰੀਕੇ ਨਾਲ ਉਹਨਾਂ ਨੂੰ ਚਲਾਉਂਦੀ ਰਹੀ ਹੈ। ਇੱਥੋਂ ਤੱਕ ਕਿ ਉਹਨਾਂ ਦਾ ਇਹ ਕਹਿਣਾ ਸੀਗਾ ਹਸਨ ਮਾਣਕ ਹੋਰਾਂ ਦਾ ਕਿ ਮੈਨੂੰ ਸਿਰਫ ਬੇਸਿਕ ਜਿਹਾ ਮੇਰਾ ਖਰਚਾ ਪੱਤਾ ਚਲਾਉਣ ਦੇ ਲਈ ਹੀ ਮੈਨੂੰ ਪੈਸੇ ਦਿੱਤੇ ਜਾਂਦੇ ਆ, ਬਾਕੀ ਸਾਰਾ ਕੰਪਨੀ ਲਈ ਜਾਂਦੀ ਹੈ। ਪਰ ਤੁਸੀਂ ਕੀ ਪੜ੍ਹਿਆ, ਕੀ ਲਿਖਿਆ ਜਦੋਂ ਤੁਸੀਂ ਕੰਟਰੈਕਟ ਸਾਈਨ ਕੀਤਾ, ਕੀ ਐਗਰੀਮੈਂਟ ਤੁਹਾਡਾ ਹੋਇਆ? ਸੋ ਇਹ ਇਹ ਇੱਕ ਚੀਜ਼ ਦੀ ਜਿਹੜੀ ਕਮੀ ਹੈਗੀ ਆ। ਹੁਣ ਬਹੁਤ ਸਾਰੇ ਗੀਤਕਾਰਾਂ ਦੀ ਵੀ ਆਪਾਂ ਨਾਲ ਚਲੋ ਗੱਲ ਕਰ ਲਈਏ। ਗੀਤਕਾਰ ਵੀ ਇਹ ਹੁੰਦੇ ਜਦੋਂ ਸਟਰਗਲ ਦੇ ਦਿਨਾਂ ਦੇ ਵਿੱਚ ਹੁੰਦੇ ਆ, ਉਹ ਉਹਨਾਂ ਦਾ ਇੱਕੋ ਇੱਕ ਉਹਨਾਂ ਦੇ ਕੋਲ ਗੱਲ ਹੁੰਦੀ ਹੈ ਕਿ ਭਾਈ ਸਾਡਾ ਗਾਣਾ ਕੋਈ ਵੀ ਗਾ- ਅ, ਕਲਾਕਾਰ ਗਾ ਦੇਵੇ, ਆਪਾਂ ਨੂੰ ਰੁਪਈਆ ਨਹੀਂ ਚਾਹੀਦਾ। ਠੀਕ ਹੈ ਜੀ। ਉਹ ਕੀ ਹੁੰਦਾ ਫਿਰ ਕਿਤੇ ਨਾ ਕਿਤੇ ਉਹ ਇਸ ਤਰੀਕੇ ਦੇ ਨਾਲ ਆਪਣਾ ਗਾਣਾ ਦੇਣ ਲੱਗ ਪੈਂਦੇ, ਦੂਜਾ, ਤੀਜਾ, ਚੌਥਾ ਗਾਣਾ, ਗਾਣੇ ਚੱਲਣ ਲੱਗ ਪੈਂਦੇ ਆ। ਕਲਾਕਾਰ ਨੂੰ ਆਦਤ ਪਈ ਹੁੰਦੀ ਹੈ ਵੀ ਇਹ ਫ੍ਰੀ ਗਾਣੇ ਜਿਹੜੇ ਮੈਨੂੰ ਮਿਲ ਰਹੇ ਆ। ਸੋ ਪਹਿਲਾਂ ਪੈਸਿਆਂ ਦਾ ਪੁੱਛਿਆ ਨਹੀਂ ਜਾਂਦਾ, ਬਾਅਦ ਚ ਜਦੋਂ ਫਿਰ ਨਾਮ ਵੱਡਾ ਹੋਣ ਲੱਗ ਪੈਂਦਾ ਰਾਈਟਰ ਦਾ, ਉਹ ਕਹਿੰਦਾ ਮੈਨੂੰ ਪੈਸੇ ਨਹੀਂ ਦਿੱਤੇ। ਸੋ ਉੱਥੇ ਵੀ ਪ੍ਰੋਫੈਸ਼ਨਲਿਜ਼ਮ ਦੀ ਕਮੀ ਹੈਗੀ ਆ। ਇਹ ਤੋਂ ਬਾਅਦ ਜੇ ਆਪਾਂ ਹੁਣ ਬਾਲੀਵੁੱਡ ਵਾਲੇ ਪਾਸੇ ਜਾਈਏ, ਉਹ ਕਰਦੇ ਨੇ ਇੱਕ ਨੰਬਰ ਦਾ ਕੰਮ, ਉਹ ਕਰਦੇ ਨੇ ਪ੍ਰੋਫੈਸ਼ਨਲ ਰਹਿ ਕੇ ਕੰਮ। ਉੱਥੇ ਇੱਦਾਂ ਦੇ ਝਗੜੇ ਬਹੁਤ ਘੱਟ ਤੁਸੀਂ ਸੁਣੇ ਹੋਣੇ ਆ ਕਿ ਇਸ ਤਰ੍ਹਾਂ ਹੋ ਗਿਆ ਜੀ, ਆ ਪੈਸੇ ਨਹੀਂ ਦਿੱਤੇ, ਟਾਵਾਂ ਟਾਵਾਂ ਹੁੰਦਾ। ਪਰ ਪੰਜਾਬੀਆਂ ਦੇ ਵਿੱਚ ਇਹ ਜ਼ਰੂਰ ਹੈਗਾ, ਇੱਕ ਦੌੜ ਲੱਗੀ ਹੋਈ ਹੈ ਕਲਾਕਾਰ ਬਣਨ ਦੀ, ਆਰਟਿਸਟ ਬਣਨਾ, ਸਟਾਰ ਬਣਨਾ, ਰਾਤੋਂ ਰਾਤ ਛਾ ਜਾਣਾ। ਉਸ ਚੱਕਰ ਦੇ ਵਿੱਚ ਫਿਰ Sunanda Sharma, ਭਾਵੇਂ ਗਾਇਕ ਜਿਹੜਾ ਕਾਕਾ ਹੈਗਾ ਉਹ ਵੀ ਆਇਆ। ਮੈਂ ਤੇ ਇੱਕ ਤੁਹਾਨੂੰ ਹੋਰ ਵੀ ਦੱਸਦਾ ਗੱਲ ਕਿ ਇੱਥੇ ਯੂਕੇ ਦੇ ਵਿੱਚ ਵੀ ਇੱਕ ਕਲਾਕਾਰ ਜੀ, ਅ, ਮੈਂ ਇੱਕ ਹੋਰ ਇੱਕ ਟੀਵੀ ਸਟੇਸ਼ਨ ਦੇ ਨਾਲ ਵੀ ਕੰਮ ਕਰਦਾ, ਕਲਾਕਾਰਾਂ ਦੀਆਂ ਇੰਟਰਵਿਊਜ਼ ਕਰਦਾ ਹੁੰਦਾ।
ਸੋ ਸਾਰਾ ਕੁਝ ਤਿਆਰ ਪਿਆ, ਕੈਮਰੇ ਫਿੱਟ ਹੋਏ ਹੋਏ ਆ, ਸੈੱਟ ਫਿੱਟ ਹੋਇਆ ਹੋਇਆ ਵੀ ਫਲਾਨੇ ਕਲਾਕਾਰ ਦੀ, ਮੈਂ ਨਾਮ ਨਹੀਂ ਲੈਣਾ ਚਲੋ, ਭਈ ਉਹ ਉਹਨਾਂ ਦੀ ਇੰਟਰਵਿਊ ਕਰਨੀ ਹੈ, ਅਸੀਂ ਸਾਰੇ ਤਿਆਰ ਬੈਠੇ ਹੋਏ ਹਾਂ। ਮੌਕੇ ਦੇ ਉੱਤੇ ਕਲਾਕਾਰ ਵੀ ਪਹੁੰਚ ਜਾਂਦਾ, ਪਹੁੰਚ ਕੇ ਤੇ ਆ ਕੇ ਸਾਨੂੰ ਜਿਹੜਾ ਹੈਗਾ ਉਹ ਇਹ ਗੱਲ ਕਹਿ ਦਿੰਦਾ ਕਿ ਜਿਹੜੇ ਮੇਰੇ ਕੰਪਨੀ ਵਾਲੇ ਆ ਉਹਨਾਂ ਨੇ ਮੈਨੂੰ ਇੰਟਰਵਿਊ ਦੇਣ ਤੋਂ ਨਾ ਕਰ ਦਿੱਤੀ ਹੈ, ਮਤਲਬ ਕਿ ਉਹ ਕਹਿੰਦੇ ਤੁਸੀਂ ਇੰਟਰਵਿਊ ਨਹੀਂ ਦੇ ਸਕਦੇ। ਸੋ ਸਾਰਾ ਸਾਡਾ ਸੈੱਟ ਤਿਆਰ ਜਿਹੜਾ ਪਿਆ ਹੋਇਆ ਸੀਗਾ ਤੇ ਉਹ ਕਲਾਕਾਰ ਬਿਨਾਂ ਇੰਟਰਵਿਊ ਦਿੱਤਿਆਂ ਹੋਇਆਂ ਵਾਪਸ ਚਲਾ ਗਿਆ ਤੇ ਸੈਡ ਹੋ ਕੇ ਵੀ ਗਿਆ। ਉਹਨੂੰ ਇਹ ਕਿ ਭਾਈ ਮੈਂ ਕਿੱਥੇ ਇੰਗਲੈਂਡ ਦੀ ਧਰਤੀ ਤੇ ਵੀ ਆ ਗਿਆ, ਪਰ ਉਹ ਜਿਹੜਾ ਕਾਨੂੰਨੀ <laughs> ਜਿਹੜਾ ਐਗਰੀਮੈਂਟ ਹੈਗਾ ਜਿਹੜਾ ਮੇਰੇ ਨਾਲ ਕੀਤਾ ਹੋਇਆ ਕੰਟਰੈਕਟ ਆ, ਉਹ ਇੱਥੇ ਵੀ ਮੇਰੀ ਜਾਨ ਨਹੀਂ ਛੱਡ ਰਿਹਾ। ਸੋ ਇਹ ਕੁਝ ਫਾਇਦੇ ਜਿਹੜੇ ਮੈਂ ਤੁਹਾਨੂੰ ਗਿਣਾਏ ਆ ਕੰਟਰੈਕਟ ਦੇ, ਤੇ ਕੁਝ ਜਿਹੜੇ ਜਿਹੜੇ ਉਹ ਘਾਟੇ ਹੈਗੇ ਆ ਉਹ ਕਲਾਕਾਰਾਂ ਦੇ ਨਾਲ ਜਿਹੜੇ ਹੁੰਦੇ ਆ। ਸੋ ਉਹ ਤੁਹਾਨੂੰ ਮੈਂ ਸਾਰਾ ਕੁਝ ਦੱਸ ਦਿੱਤਾ। ਇਹਦੇ ਵਿੱਚ ਹੁਣ ਇਹ ਆ ਕਿ ਜਿਹੜੀ ਬੀਬੀ Sunanda Sharma ਹੈਗੀ ਆ, ਉਹਨਾਂ ਦਾ ਵੀ ਇਸ ਤਰ੍ਹਾਂ ਹੀ ਸੀ, ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਹੁੰਦੇ ਸੀ। ਉਸ ਤੋਂ ਬਾਅਦ Pinky Dhaliwal ਹੋਰਾਂ ਦੇ ਨਾਲ ਮੁਲਾਕਾਤ ਹੁੰਦੀ ਹੈ, ਫਿਰ ਉਹ ਉਹਨਾਂ ਨਾਲ ਸ਼ਾਇਦ ਕੰਟਰੈਕਟ ਕੀਤਾ ਜਾਂ ਨਹੀਂ ਕੀਤਾ, ਉਹ ਆਉਂਦੇ ਦਿਨਾਂ ਦੇ ਵਿੱਚ ਉਹ ਦੱਸਣਗੇ। ਸੋ ਜੇ ਨਹੀਂ ਕੀਤਾ ਤਾਂ ਫਿਰ ਇਹਦੇ ਵਿੱਚ Sunanda Sharma ਹੋਰਾਂ ਦੀ ਜਿਹੜੀ ਹੈ ਉਹ ਗਲਤੀ ਹੋ ਸਕਦੀ ਹੈ। ਜੇ ਕੰਟਰੈਕਟ ਕੀਤਾ ਫਿਰ ਉਸ ਹਿਸਾਬ ਦੇ ਨਾਲ ਜੇਕਰ ਉਹ ਨਹੀਂ ਚੱਲ ਰਹੇ ਤਾਂ ਫਿਰ ਉਹਨਾਂ ਦੀ ਵੀ ਗਲਤੀ ਜਿਹੜੀ ਆ ਹੋ ਸਕਦੀ ਹੈ। ਸੋ ਮਤਲਬ ਜੇ ਕੰਪਨੀ ਉਹਨਾਂ ਦੇ ਕੋਲੋਂ ਕੰਟਰੈਕਟ ਤੋਂ ਉੱਤੇ ਜਾ ਕੇ ਕੰਮ ਕਰਵਾ ਰਹੀ ਹੈ, ਫਿਰ ਕੰਪਨੀ ਦੀ ਗਲਤੀ ਹੈ। ਸੋ ਇਹ ਇਹ ਚੀਜ਼ਾਂ ਤਾਂ ਸਾਫ਼ ਹੁੰਦੀਆਂ ਸਾਰੀਆਂ, ਜੋ ਲਿਖਤ ਪੜਤ ਹੋਈ ਹੈ ਉਹ ਉਹੀ ਹੈ, ਮਤਲਬ ਜੋ ਲਿਖਤ ਪੜਤ ਹੋਈ ਹੈ, ਵਰਬਲੀ ਕੁਛ ਨਹੀਂ ਹੈਗਾ ਵੀ ਤੁਸੀਂ ਬਹਿ ਕੇ ਆਪਸ 'ਚ ਗੱਲ ਕੀਤੀ ਸੀ ਵੀ ਇੱਦਾਂ ਕਰਿਆ ਕਰਾਂਗੇ, ਤੀਹ ਹੋਊਗਾ ਸਾਡਾ, ਤੀਹ ਪਰਸੈਂਟ ਸਾਡਾ ਹੋਊਗਾ, ਸੱਤਰ ਤੁਹਾਡਾ ਹੋਊਗਾ। ਵਰਬਲੀ ਕੁਛ ਵੀ ਨਹੀਂ ਹੈਗਾ। ਕੰਟਰੈਕਟ ਦੇ ਉੱਤੇ ਜੋ ਲਿਖਿਆ, ਜੋ ਲਿਖ ਦਿੱਤਾ, ਉਹਦੇ ਨਾਲ ਹੀ ਗੱਲਬਾਤ ਹੈਗੀ। ਇਹ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ। ਕਲਾਕਾਰ ਹੁਣ ਇੱਦਾਂ ਅੱਗੇ ਆ ਰਿਹਾ ਵਹਿੰਦੀ ਜਿਹੜੀ ਕਹਿੰਦੇ ਹੁੰਦੇ ਆ ਗੰਗਾ ਦੇ ਵਿੱਚ ਹੱਥ ਧੋਣ ਲਈ ਵੀ ਸਾਡੀ ਵੀ ਸੁਣੀ ਜਾਊਗੀ, ਸਾਡੀ ਵੀ ਸੁਣੀ ਜਾਊਗੀ, ਸ਼ਾਇਦ ਕੰਟਰੈਕਟ ਟੁੱਟ ਜਾਣਗੇ ਸਾਡੇ। ਸੋ ਇਹ ਨਹੀਂ ਹੋਣਾ, ਮਤਲਬ ਕਿ ਇਹ ਨਹੀਂ ਹੈ ਕਿ ਜੇ Sunanda Sharma ਅੱਗੇ ਆਏ ਤੇ ਉਹਨਾਂ ਦੇ ਨਾਲ ਅੱਗੇ ਹੋਰ ਆਉਣ, ਮਤਲਬ ਆਉਣਾ ਤਾਂ ਚਾਹੀਦਾ, ਪਰ ਜਿਹੜੀ ਗੱਲ ਫਿਰ ਉੱਥੇ ਆ ਆ ਕੇ ਮੁੱਕਣੀ ਹੈ ਵੀ ਜਿਹੜੀ ਤੁਹਾਡੀ ਲਿਖਤ ਪੜਤ ਹੈਗੀ ਆ ਉਹ ਹੈਗੀ ਆ, ਉਸ ਤੋਂ ਬਾਹਰ ਜਾ ਕੇ ਕੁਝ ਨਹੀਂ ਹੋ ਸਕਦਾ ਜੀ। ਬਾਕੀ ਤੁਸੀਂ ਕੁਝ ਪੁੱਛਣਾ ਇਹਦੇ ਵਿੱਚ ਤਾਂ ਪੁੱਛ ਸਕਦੇ ਹੋ ਜੀ।
ਦਲਜੀਤ ਸਿੰਘ, ਉਰੇ ਗੱਲ ਜੋ ਅੱਗੇ ਇੱਕ ਜੋੜਨ ਵਾਲੀ ਉਹ ਇਹ ਹੈ ਕਿ ਜੋ ਕੰਟਰੈਕਟ ਹੋਇਆ ਉਸ ਦੇ ਵਿੱਚ ਜੋ Sunanda Sharma ਨੇ ਕਿਹਾ ਕਿ ਗੱਲ ਸਿਰਫ ਉਹਨਾਂ ਨੇ ਪੋਸਟ ਕੀਤੀ ਸੀ, ਕਿ ਗੱਲ ਸਿਰਫ ਆਹ ਪੈਸੇ ਦੀ, ਉਹਨਾਂ ਨੇ ਕਿਹਾ ਕਿ ਮੇਰਾ ਸ਼ੋਸ਼ਣ ਹੋਇਆ, ਮੈਂ ਕਹਿ ਲਓ ਕਿ ਆਹ ਬਹੁਤ ਕਹਿ ਲਓ ਕਿ ਡਿਪਰੈਸ਼ਨ ਚਲੀ ਗਈ ਸੀਗੀ, ਹੋਰ ਉਹਨਾਂ ਉਹਨਾਂ ਨੇ ਕਾਫੀ ਕੁਝ ਅਜਿਹਾ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਜੋ ਨਹੀਂ ਕਰਨਾ ਚਾਹੀਦਾ ਸੀਗਾ। ਤੇ ਉਹ ਮਤਲਬ ਗੱਲ ਆ ਜਾਂਦੀ ਹੈ ਕਿ ਜਦੋਂ ਇਹ ਪਹਿਲਾਂ ਉਹਨਾਂ ਨੇ ਕੰਟਰੈਕਟ ਕਰ ਲਿਆ ਸਾਰਾ ਉਹ ਠੀਕ ਸੀਗਾ, ਪਰ ਜੇ ਇੱਕ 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 ਪਾਸੇ ਨੂੰ ਮੰਨ ਲਈਏ ਜੇ ਸੱਚ ਹੈ ਇਹ, ਫਿਰ ਉਹ ਤੁਹਾਨੂੰ ਲੱਗਦਾ ਨਹੀਂ ਕੰਟਰੈਕਟ ਕਾਫੀ ਕਹਿ ਲਓ ਕਿ ਖਤਰਨਾਕ ਵੀ ਹੋ ਸਕਦਾ ਹੈ ਜੇ ਉਸ ਚੀਜ਼ ਨੂੰ ਸੱਚ ਮੰਨ ਲਿਆ ਜਾਵੇ, ਜੋ Sunanda Sharma ਦਾ ਜੋ ਕਿਹਾ ਜਿਹਦੇ ਪੱਖ ਨੂੰ ਸੱਚ ਮੰਨ ਲਿਆ ਆਪਾਂ ਜੇ।
ਜੀ ਜੀ ਜਿੱਦਾਂ ਮੈਂ ਸ਼ੁਰੂ 'ਚ ਗੱਲ ਕੀਤੀ ਨਾ, ਕੰਪਨੀਆਂ ਜਦੋਂ ਕੰਟਰੈਕਟ ਬਣਾਉਂਦੀਆਂ ਬੜਾ ਜਿਹੜਾ ਸਖਤ ਹੁੰਦਾ, ਉਹਦੇ ਵਿੱਚ ਜ਼ਿਆਦਾ ਜਿਹੜੀਆਂ ਜਿਹੜੀਆਂ ਆਪਾਂ ਕਹੀਏ ਵੀ ਟਰਮਸ ਐਂਡ ਕੰਡੀਸ਼ਨਸ ਜਿਹੜੀਆਂ ਹੁੰਦੀਆਂ ਉਹ ਕੰਪਨੀ ਨੇ ਆਪਣੇ ਹੱਕ ਦੀਆਂ ਰੱਖੀਆਂ ਹੁੰਦੀਆਂ। ਇਹ ਤੁਹਾਨੂੰ ਪਹਿਲਾਂ ਦੇਖਣਾ ਚਾਹੀਦਾ ਵੀ ਇਹ ਨਹੀਂ ਹੈ ਕਿ ਤੁਸੀਂ ਬਾਅਦ 'ਚ ਉਹ ਚੀਜ਼ਾਂ ਨੋਟ ਕਰੋ ਵੀ ਜਿਵੇਂ ਹੁਣ Sunanda Sharma ਕਹਿ ਰਹੇ ਆ ਕਿ ਮੈਂ ਮੇਰੇ ਇੱਕ ਬਾਪ ਦੇ ਤਰ੍ਹਾਂ ਸੀ ਜਾਂ ਮੇਰੇ ਨਾਲ ਉਹਨਾਂ ਨੇ ਆਪਣੇ ਬੇਟੇ ਦੀ ਸ਼ਾਦੀ ਕਰਨ ਦੇ ਲਈ ਮੇਰੇ ਨਾਲ ਲਾਰੇ ਵੀ ਲਾਏ। ਸੋ ਇਹ ਗੱਲਾਂ ਹੁੰਦੀਆਂ ਇਮੋਸ਼ਨਲ ਹੋ ਕੇ।
ਠੀਕ ਹੈ, ਤੇ ਇਹ ਇਮੋਸ਼ਨਸ ਦੀ ਥਾਂ ਜਿੱਥੇ ਪ੍ਰੋਫੈਸ਼ਨਲਿਜ਼ਮ ਹੈ, ਉੱਥੇ ਇਮੋਸ਼ਨ ਤਾਂ ਚੱਲਦਾ ਹੀ ਨਹੀਂ। ਉਹ ਤਾਂ ਗੱਲ ਇੱਕ ਸੈਪਰੇਟ ਆ ਜਾਂਦੀ, ਤੁਹਾਡੇ ਘਰ ਦਾ ਮਾਮਲਾ, ਤੁਸੀਂ ਕੀ ਕਿਸੇ ਨੂੰ ਜ਼ਬਾਨ ਦਿੱਤੀ ਹੈ, ਕਿਵੇਂ ਤੁਸੀਂ ਕਿਸੇ ਨਾਲ ਬਿਹੇਵ ਕਰਦੇ ਹੋ, ਹੈ ਨਾ। ਸੋ ਜਿਹੜਾ ਪ੍ਰੋਫੈਸ਼ਨਲਿਜ਼ਮ ਤੇ ਇਹ ਕਹਿੰਦਾ ਵੀ ਜਿਹੜਾ ਫਾਦਰ ਹੈਗਾ, ਉਹ ਵੀ ਜੇ ਉਹਦਾ ਉਹਦਾ ਸਨ ਹੈ, ਉਹਦਾ ਪੁੱਤਰ ਹੈ, ਜੇ ਉਹਦੀ ਕੰਪਨੀ ਦੇ ਵਿੱਚ ਕੰਮ ਕਰਦਾ ਤਾਂ ਉਹਨਾਂ ਦੇ ਵਿੱਚ ਵੀ ਇੱਕ ਕੰਟਰੈਕਟ ਹੋਣਾ ਚਾਹੀਦਾ। ਜੇ ਦੋ ਬੇਸਿਕਲੀ ਕੰਪਨੀਆਂ ਇੱਕ ਘਰ ਦੇ ਵਿੱਚ ਵੀ ਚੱਲਦੀਆਂ, ਜਿਹਨੂੰ ਵਾਈਫ ਹਸਬੈਂਡ ਵੀ ਚਲਾਉਂਦੇ ਆ, ਤੇ ਉੱਥੇ ਵੀ ਪ੍ਰੋਫੈਸ਼ਨਲਿਜ਼ਮ ਹੋਣਾ ਚਾਹੀਦਾ, ਲਿਖਤ ਪੜਤ ਹੋਣੀ ਚਾਹੀਦੀ ਹੈ। ਕੱਲ੍ਹ ਨੂੰ ਇਹ ਨਾ ਹੋਵੇ ਵੀ ਹਾਂ ਵੀ ਵਾਈਫ ਕਵੇ ਵੀ ਲੈ ਤੂੰ ਤਾਂ ਮੇਰਾ ਹਸਬੈਂਡ ਸੀ ਤੇ ਉਹਦੇ ਕਰਕੇ ਮੈਂ ਤੇਰੇ ਤੇ ਭਰੋਸਾ ਕਰਕੇ ਤੇ ਆਹ ਕੰਮ ਕੀਤਾ ਤੇ ਇੱਦਾਂ ਹੋ ਜਾਊਗਾ, ਜਾਂ ਕੱਲ੍ਹ ਨੂੰ ਹਸਬੈਂਡ ਕਵੇ ਵਾਈਫ ਨੂੰ। ਸੋ ਮਤਲਬ ਇੱਕ ਘਰ ਦੇ ਵਿੱਚ ਵੀ ਜੇਕਰ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ, ਇਕੱਠੇ ਕਰ ਰਹੇ ਹੋ, ਤੁਹਾਡਾ ਅਲੱਗ-ਅਲੱਗ ਰਾਹ ਹੈ, ਤੁਸੀਂ ਅ, ਇਕੱਠੇ ਹੋ ਕੇ ਕੰਮ ਕਰਨਾ ਚਾਹੁੰਦੇ ਹੋ, ਉੱਥੇ ਵੀ ਜਿਹੜਾ ਐਗਰੀਮੈਂਟ ਜਿਹੜੇ ਆ ਉਹ ਜ਼ਰੂਰੀ ਹੁੰਦੇ ਆ। ਸੋ ਇਹ ਨਹੀਂ ਗੱਲਾਂ ਹੈਗੀਆਂ ਕਿ ਉਹਨਾਂ ਨੇ ਲਾਰਾ ਲਾਇਆ ਸੀ। ਮਤਲਬ ਆਹ ਗੱਲਾਂ ਤਾਂ ਚਲੋ ਅ, ਮੈਨੂੰ ਥੋੜ੍ਹਾ ਹੋਰ ਤਰੀਕੇ ਦੀਆਂ ਲੱਗੀਆਂ ਕਿ ਉਹਨਾਂ ਨੇ ਇਹ ਵਿਆਹ ਦਾ ਲਾਰਾ ਲਾ ਕੇ ਤੇ ਵਿਆਹ ਨਹੀਂ ਕਰਵਾਇਆ। ਸੋ ਆਹ ਗੱਲਾਂ ਜਿਹੜੀਆਂ ਹੈਗੀਆਂ ਨੇ, ਕਿਤੇ ਨਾ ਕਿਤੇ ਇਹ ਸੈਪਰੇਟ ਆ ਜਾਂਦੀਆਂ ਆ। ਸੋ ਉਹਦੇ ਵਿੱਚ ਵੀ ਤੁਸੀਂ ਕਿਤੇ ਨਾ ਕਿਤੇ ਵਿਕਟਿਮ ਜੇ ਬਣ ਰਹੇ ਹੋ ਤਾਂ ਉਹ ਤੁਹਾਡੀ ਹੀ ਗਲਤੀ ਹੈਗੀ ਹੈ, ਜਿੱਥੇ ਤੁਸੀਂ ਆਪਣੇ ਪ੍ਰੋਫੈਸ਼ਨਲਿਜ਼ਮ ਤੋਂ ਅ, ਬਾਹਰ ਜਾ ਕੇ ਤੁਸੀਂ ਆਪਣਾ ਜਿਹੜਾ ਹੈਗਾ ਉਹ ਉਹਨਾਂ ਦੇ ਨਾਲ ਇੱਕ ਰਿਸ਼ਤਾ ਰੱਖਿਆ, ਬਾਅਦ ਵਿੱਚ ਜਿਹੜਾ ਹੋ ਗਿਆ ਵਿਗੜ ਗਿਆ। ਇਹ ਇਹ ਤਰੀਕੇ ਦੇ ਤਾਂ ਤੁਸੀਂ ਦੇਖਿਆ ਹੁਣ ਆਮ ਘਰਾਂ ਦੇ ਵਿੱਚ ਵੀ ਬਹੁਤ ਸਾਰੇ ਕਲੇਸ਼ ਜਿਹੜੇ ਆ ਉਹ ਚੱਲਦੇ ਰਹਿੰਦੇ ਆ। ਜੀ।
ਜੀ, ਮਤਲਬ ਕਿ ਥੋੜ੍ਹਾ ਦੱਸਣ ਗੱਲ ਇਹ ਹੈ ਕਿ ਜੋ ਚੀਜ਼ਾਂ ਕੰਟਰੈਕਟ ਵਿੱਚ ਨੇ ਉਹ ਕੰਟਰੈਕਟ ਦੇ ਵਿੱਚ ਨੇ, ਪਰ ਜੋ ਚੀਜ਼ਾਂ ਪਰਸਨਲ ਨੇ ਉਹਨਾਂ ਨੂੰ ਆਪਾਂ ਪ੍ਰੋਫੈਸ਼ਨਲ ਦੇ ਵਿੱਚ ਆਪਾਂ ਨਾ ਲੈ ਕੇ ਆਈਏ। ਤੁਹਾਡੀ ਗੱਲ ਬਿਲਕੁਲ ਵਧੀਆ ਦਲਜੀਤ ਸਿੰਘ ਜੀ, ਤੇ ਤੁਹਾਡੇ ਇਹਨਾਂ ਵਿਚਾਰਾਂ ਨੂੰ ਦਰਸ਼ਕ ਸੁਣਨਾ ਕਾਫੀ ਪਸੰਦ ਕਰਦੇ ਨੇ। ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਜੀ।
ਜੀ ਜੀ ਤੁਸੀਂ ਦੇਖਿਆ ਹੋਣਾ ਨਾ ਬਹੁਤ ਸਾਰੇ ਬਿਜ਼ਨਸ ਜਿਵੇਂ ਕਹਿ ਲਈਏ ਪਈ ਫਿਫਟੀ ਫਿਫਟੀ ਕਰਕੇ ਲੋਕ ਚੱਲਦੇ ਆ ਨਾ। ਤੁਸੀਂ ਦੇਖਿਆ ਹੋਣਾ ਵੀ ਅੱਜ ਮੰਨ ਲਓ ਮੈਂ ਇੱਕ ਗੱਲ ਤੋਂ ਤੁਹਾਨੂੰ ਅ, ਕੋਈ ਡਿਜੀਟਲ ਪਲੇਟਫਾਰਮ ਕਿਸੇ ਨੇ ਦੋ ਬੰਦਿਆਂ ਨੇ ਸ਼ੁਰੂ ਕਰ ਲਿਆ ਰਲ ਕੇ, ਵੀ ਉਹ ਕਹਿੰਦਾ ਵੀ ਲੈ ਵੀ ਅ, ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਸੌਖਾ ਜਿਹਾ ਕਰਕੇ ਸਮਝਾਉਣਾ ਕਿ ਮੇਰੇ ਕੋਲ ਬੋਲਣ ਦਾ ਤਰੀਕਾ ਵਧੀਆ ਹੈ, ਤੇਰੇ ਕੋਲ ਇਕਵਿਪਮੈਂਟ ਹੈਗਾ, ਤੈਨੂੰ ਕੈਮਰਾ, ਤੈਨੂੰ ਐਡੀਟਿੰਗ ਆਉਂਦੀ ਹੈ, ਅਸੀਂ ਇੱਕ ਡਿਜੀਟਲ ਪਲੇਟਫਾਰਮ ਸ਼ੁਰੂ ਕਰ ਲੈਂਦੇ ਹਾਂ। ਉਹ ਦੋ ਜਣਿਆਂ ਨੇ ਸ਼ੁਰੂ ਕਰ ਲੈਣਾ, ਚਾਅ ਚਾਅ ਦੇ ਵਿੱਚ ਸ਼ੁਰੂ ਕਰ ਲਿਆ, ਜ਼ੀਰੋ ਸੀ ਉਦੋਂ ਤੁਹਾਡੀ ਕਮਾਈ, ਜ਼ੀਰੋ ਸੀ ਜਦੋਂ ਤੁਸੀਂ ਸ਼ੁਰੂ ਕੀਤਾ, ਠੀਕ ਹੈ। ਆਉਂਦੇ ਛੇ ਮਹੀਨੇ ਸਾਲ ਦੇ ਵਿੱਚ ਤੁਸੀਂ ਦੋਨਾਂ ਨੇ ਕੰਮ ਕੀਤਾ, ਬਰਾਬਰ ਦਾ ਕੰਮ ਕੀਤਾ, ਸਾਲ ਬਾਅਦ ਜਾ ਕੇ ਤੇ ਤੁਹਾਨੂੰ ਇਨਕਮ ਵਧੀਆ ਹੋਣ ਲੱਗ ਪਈ, ਤੁਸੀਂ ਫਿਫਟੀ ਫਿਫਟੀ ਕਰ ਰਹੇ ਹੋ, ਬਹੁਤ ਵਧੀਆ। ਇੱਕ ਦਿਨ ਤੁਹਾਡੇ ਦੋਨਾਂ ਦੇ ਵਿੱਚੋਂ ਇੱਕ ਜਣੇ ਦੇ ਮਨ ਦੇ ਵਿੱਚ ਇਹ ਗੱਲ ਆਉਣੀ ਹੀ ਆਉਣੀ ਹੈ ਕਿ ਯਾਰ ਮੈਂ ਤਾਂ ਕੈਮਰੇ ਦੇ ਅੱਗੇ ਬੋਲਦਾ, ਜੇ ਮੈਂ ਨਾ ਬੋਲਦਾ ਹੋਵਾਂ ਕੈਮਰੇ ਦੇ ਅੱਗੇ ਤਾਂ ਇਹਦਾ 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 ਕੀ ਹੈ? ਆਹ ਜਿਹੜਾ ਪਿੱਛੇ ਬੰਦਾ ਕੈਮਰਾ ਚਲਾਈ ਜਾਂਦਾ, ਐਡਿਟ ਕਰੀ ਜਾਂਦਾ, ਇਹਦਾ ਤਾਂ ਕੁਛ ਹੈ ਹੀ ਨਹੀਂ, ਇਹਦਾ ਤਾਂ ਕੰਮ ਹੀ ਕੋਈ ਨਹੀਂ ਹੈ, ਲੋਕ ਮੈਨੂੰ ਪਸੰਦ ਕਰਦੇ ਆ, ਮੇਰਾ ਚਿਹਰਾ। ਸੋ ਉਹ ਜਦੋਂ ਗੱਲ ਆ ਜਾਣੀ ਤੇ ਜੇ ਜੇ ਕੈਮਰੇ ਵਾਲਾ ਐਡੀਟਿੰਗ ਵਾਲਾ ਵੀ ਕਹੇ ਵੀ ਜਿਹੜੇ ਟੈਕਟ ਮੈਂ ਵਰਤ ਕੇ ਐਡਿਟ ਕਰ ਰਿਹਾ ਨਾ ਇਹਦੀ ਵੀਡੀਓ, ਤੇ ਜੇ ਅ, ਮੇਰੇ ਵਰਗਾ ਐਡੀਟਰ ਨਾ ਹੋਵੇ, ਮੇਰੇ ਵਰਗਾ ਕੈਮਰਾਮੈਨ ਨਾ ਹੋਵੇ, ਤਾਂ ਇਹਨੂੰ ਕੌਣ ਪੁੱਛੇ? ਇਹ ਬਹੁਤ ਸਾਰੀਆਂ ਗਲਤੀਆਂ ਕਰ ਜਾਂਦਾ ਬੋਲਣ ਲੱਗਿਆ, ਉਹ ਮੈਂ ਕੱਟਦਾ ਵਿੱਚੋਂ, ਫਿਰ ਮੈਂ ਵਿੱਚ ਅ, ਐਸੀਆਂ ਜਿਹੜੀਆਂ ਮਤਲਬ ਕਿ ਅ, ਤਰੀਕੇ ਨਾਲ ਅ, ਜਿਹੜਾ ਹੈਗਾ ਉਹ ਐਡਿਟ ਕਰਕੇ ਪਿੱਛੇ ਐਸਾ ਮਿਊਜ਼ਿਕ ਲਾਉਣਾ, ਐਸਾ ਵਧੀਆ ਕਰਦਾ ਮੈਂ ਕੰਮ, ਤੇ ਜੇ ਮੈਂ ਨਾ ਹੋਵਾਂ ਇਹਦੇ ਨਾਲ ਤਾਂ ਇਹ ਚੱਲ ਨਹੀਂ ਸਕਦਾ। ਉੱਦਣ ਫਿਰ ਜਿਹੜਾ ਹੈ ਉਹ ਅ, ਕੀ ਕਹਿੰਦਾ ਬੰਦਾ ਵੀ ਨਹੀਂ ਯਾਰ ਮੈਨੂੰ ਤੇਰੇ ਨਾਲ ਫ- ਅ, ਪੁੱਗਦੀ ਨਹੀਂ ਗੱਲ, ਮੈਨੂੰ ਤੇਰੇ ਨਾਲ ਗੱਲ ਪੁੱਗਦੀ ਨਹੀਂ, ਮੈਂ ਸੱਤਰ ਪਰਸੈਂਟ ਤੇ ਕੰਮ ਕਰੂੰਗਾ, ਤੀਹ ਤੇ ਤੈਨੂੰ ਆਉਣਾ ਪੈਣਾ, ਜਾਂ ਦੂਜਾ ਕਵੇ ਤੀਹ ਤੇ ਤੈਨੂੰ ਆਉਣਾ ਪੈਣਾ, ਸੱਤਰ ਤੇ ਮੈਂ। ਫਿਰ ਉਦਣ ਕੀ ਹੁੰਦਾ, ਉਦਣ ਫਿਰ ਤੁਹਾਡੇ ਕੋਲ ਕੋਈ ਲਿਖਤੀ ਐਗਰੀਮੈਂਟ ਤੁਹਾਡੇ ਕੋਲ ਨਹੀਂ ਹੋਇਆ ਹੁੰਦਾ, ਤੁਸੀਂ ਸਿਰਫ ਵਰਬਲੀ ਸ਼ੁਰੂ ਕੀਤਾ ਸੀ, ਜ਼ੀਰੋ ਤੋਂ ਕੀਤਾ ਸੀ, ਅੱਜ ਤੁਸੀਂ ਲੱਖਾਂ ਰੁਪਈਆ ਕਮਾ ਰਹੇ ਹੋ ਤੇ ਪੰਗਾ ਫਿਰ ਉਦਣ ਜਾ ਕੇ ਪੈਂਦਾ। ਉਹ ਕਹਿੰਦੇ ਵੀ ਅਲੱਗ-ਅਲੱਗ ਹੋ ਜਾਂਦੇ ਆ, ਫਿਰ ਅਲੱਗ ਰਾਹ ਹੋ ਜਾਂਦੇ ਆ, ਫਿਰ ਕਾਨੂੰਨੀ ਤੁਸੀਂ ਕਾਨੂੰਨ ਦੀ ਮਦਦ ਲੈਂਦੇ ਹੋ, ਕਾਨੂੰਨ ਵਾਲੇ ਕਹਿੰਦੇ ਆ ਕਿ ਲਿਆਓ ਭਾਈ ਕਿੱਥੇ ਆ ਲਿਖਤ, ਲਿਖਤ ਤਾਂ ਹੈ ਨਹੀਂ, ਉਹ ਤੇ ਜੀ ਇੱਦਾਂ ਹੀ ਚੱਲਿਆ ਸੀ, ਯਾਰੀ ਦੋਸਤੀ 'ਚ ਸ਼ੁਰੂ ਕੀਤਾ ਸੀ ਕੰਮ, ਉਹ ਕਹਿੰਦੇ ਫਿਰ ਉਹਦੇ ਉੱਤੇ ਗੱਲ ਨਹੀਂ ਆਪਾਂ ਕਰ ਸਕਦੇ। ਸੋ ਆਹੀ ਚੀਜ਼ਾਂ ਇੱਧਰ ਚੱਲ ਰਹੀਆਂ ਜੀ।
ਜੀ ਦਿਲ ਤੋਂ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
Thank you ਜੀ, thank you, ਬਹੁਤ ਧੰਨਵਾਦ ਤੁਹਾਡਾ ਵੀ।